ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਸ਼ਲੋਕ ਮਹੱਲਾ ਤੀਜਾ। ਆਸਾ ਅੰਦਰ ਸਭ ਕੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ। ਇੱਥੇ ਪ੍ਰੇਮੀਆਂ ਨੇ ਆ ਕੇ ਗੁਰੂ ਮਹਾਰਾਜ ਸਾਹਿਬ ਦੇ ਪਾਸ ਪ੍ਰਸ਼ਨ ਕੀਤੇ ਕਿ ਗਰੀਬ ਨਵਾਜ਼ ਸੱਚੇ ਪਾਤਸ਼ਾਹ, ਆਸਾ ਜਿਹੜੀ ਹੈ ਦੁਨੀਆ ਦੇ ਅੰਦਰ ਬਣੀ ਰਹਿੰਦੀ ਹੈ, ਇਹਦੀ ਨਿਵਰਤੀ ਦਾ ਕੋਈ ਉਪਾਅ ਸੱਚੇ ਪਾਤਸ਼ਾਹ ਦੱਸੋ। ਤਾਂ ਸੁਣ ਕੇ ਗੁਰੂ ਸਾਹਿਬ ਜੀ ਨੇ ਪਰਮ ਪਵਿੱਤਰ ਸ਼ਲੋਕ ਉਚਾਰਨ ਕੀਤਾ।
ਸ਼ਲੋਕ ਮਹੱਲਾ ਤੀਜਾ। ਆਸਾ ਅੰਦਰ ਸਭ ਕੋ,
ਹੇ ਭਾਈ, ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸਭ ਕੋਈ ਜਿਤਨਾ ਸੰਸਾਰ ਦੇ ਜੀ ਜੰਤ ਹੈ ਸਾਰੇ ਆਸਾ ਦੇ ਅੰਦਰ ਹਨ। ਆਸਾ ਲੱਗੀ ਰਹਿੰਦੀ ਹੈ ਉਹਨਾਂ ਦੇ ਤਾਂ ਕੋਈ ਨਾ ਕੋਈ
ਕੋਈ ਨਿਰਾਸਾ ਹੋਏ।
ਕੋਈ ਕੋਈ ਗੁਰਮੁਖ ਨਿਰਾਸ਼ਾ ਹੋ ਸਕਦਾ ਹੈ। ਨਹੀਂ ਆਸਾ ਵਿੱਚ ਸੁੱਤੇ ਕਈ ਲੋਈ, ਕਿਤਨੇ ਹੀ ਲੋਕ ਆਸਾ ਦੇ ਵਿੱਚ ਵਿਰਾਜੇ ਹੋਏ ਹਨ। ਇਹ ਆਸਾ ਕਰਤਾ ਜਗਮੁਆ, ਆਸਾ ਮਰੇ ਨ ਜਾਏ, ਨਾਨਕ ਆਸਾਂ ਪੂਰੀਆਂ ਸੱਚੇ ਸਿਉ ਚਿਤ ਲਾਏ। ਇਹ ਆਸ ਕਿਸੇ ਦੀ ਪੂਰੀ ਨਹੀਂ ਹੁੰਦੀ, ਨਿਰਾਸ਼ੇ ਵੇਖੀ ਦੇ ਹਨ ਸੰਸਾਰ ਦੇ ਅੰਦਰ। ਸੰਤ ਮਹਾਰਾਜ ਮਸਤੂਆਣੇ ਵਾਲੇ ਬਾਬੇ ਇੱਕ ਦਿਨ ਬਾਲੇਵਾਲ ਬੈਠੇ ਸਨ। ਇੱਥੇ ਕਰਮ ਸਿੰਘ ਜੀ ਪੋਠੋਹਾਰੀਏ ਸੰਤਾਂ ਦੀ ਸੇਵਾ ਵਿੱਚ ਸਨ। ਇਹ ਇੱਕ ਜ਼ਿਮੀਂਦਾਰ ਇੱਕ ਗੜਵੀ ਪਾਣੀ ਦੀ ਕਰਾਉਣ ਵਾਸਤੇ ਸੰਤਾਂ ਕੋਲੇ ਲੈ ਕੇ ਆਇਆ। ਕਹਿਣ ਲੱਗਾ ਕਿ ਮਹਾਰਾਜ ਮੇਰੇ ਪਾਣੀ ਕਰ ਦਿਓ, ਮੇਰੀ ਮੈਂਹ ਨਹੀਂ ਮਿਲਦੀ। ਉਸ ਵੇਲੇ ਬਾਲੇ ਵਾਲੀਏ ਕਰਮ ਸਿੰਘ ਸੰਤਾਂ ਨੂੰ ਕਿਹਾ ਕਿ ਮਹਾਰਾਜ ਆਪ ਕਿਰਪਾ ਕਰੋ, ਇਹ ਜ਼ਿਮੀਂਦਾਰ ਦੀ ਭਾਵਨਾ ਤੁਹਾਡੇ 'ਤੇ ਸਰਧਾ ਹੈ, ਇਹ ਤੁਸੀਂ ਕਿਰਪਾ ਕਰਕੇ ਇਸ ਪਾਣੀ ਨੂੰ ਹੱਥ ਲਾ ਕੇ ਮੂਲ ਮੰਤਰ ਦਾ ਪਾਠ ਕਰ ਦਿਓ। ਸੰਤ ਹੱਸ ਪਏ, ਕਹਿੰਦੇ ਭਾਈ ਜੱਟ ਪਲਾਈ ਲੱਸੀ, ਗਲ ਵਿੱਚ ਪਾ ਲਈ ਰੱਸੀ, ਇਹਨਾਂ ਨੂੰ ਰੋਟੀ ਪਾਣੀ ਸਾਨੂੰ ਖਵਾਇਆ ਅਤੇ ਹੁਣ ਸਾਡੇ ਕੋਲੋਂ ਮਈਆਂ ਦੀ ਨਜ਼ਰ ਹਟਾਉਣ ਵਾਸਤੇ ਪਾਣੀ ਲੈ ਕੇ ਆਏ ਹੈ ਵੀ ਇਹ ਸੰਤ ਮਈਆਂ ਦੀ ਨਜ਼ਰ ਹਟਾ ਦੇਣ, ਅਸੀਂ ਕਿਉਂ ਭਾਈ ਹੱਥ ਲਾਈਏ? ਜੇ ਇਹਦੀ ਸਰਧਾ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਰੱਖ ਕੇ ਪਾਣੀ ਲੈ ਜਾਵੇ, ਅਸੀਂ ਤਾਂ ਹੱਥ ਨਹੀਂ ਲਾਉਣਾ। ਕਰਮ ਸਿੰਘ ਕਹੇ ਮਹਾਰਾਜ ਹੱਥ ਹੀ ਲਾ ਦਿਓ। ਕਹਿੰਦੇ ਨਾ ਭਾਈ ਇਹ ਗੱਲ ਨਹੀਂ, ਇਹ ਤਾਂ ਲੱਸੀ ਪਾਣੀ ਪਿਆ ਕੇ ਇਹ ਸਾਡੇ ਪਾਸੋਂ ਕਾਮਨਾ ਦੇ ਮੰਤਰ ਪੂਰੇ ਕਰਨੇ ਚਾਹੁੰਦੇ, ਅਸੀਂ ਤਾਂ ਨਹੀਂ ਕਰਨੇ। ਇਸ ਪ੍ਰਕਾਰ ਮਹਾਂਪੁਰਖਾਂ ਨੂੰ ਉੱਤਰ ਦਿੱਤਾ ਸੀ ਸਾਧ ਸੰਗਤ ਜੀ।
ਕੋਈ ਨਿਰਾਸਾ ਹੋਏ।
ਕੋਈ ਕੋਈ ਹੈ ਭਾਈ, ਆਸਾ ਦੇ ਅੰਦਰ ਸਾਰਾ ਸੰਸਾਰ ਫਸਿਆ ਪਿਆ ਹੈ, ਕੋਈ ਕੋਈ ਆਦਮੀ ਨਿਰਾਸ਼ਾ ਦੁਨੀਆ ਤੋਂ ਹੋ ਸਕਦਾ ਹੈ।
ਨਾਨਕ ਜੋ ਮਰ ਜੀਵਿਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਜਿਹੜਾ ਜੀਵਤ ਭਾਵ ਤੋਂ ਮਰਿਆ ਹੋਇਆ ਹੈ ਉਹ ਸਹਿਤ ਲਾਹੇ ਦੇ ਆਇਆ ਹੋਇਆ ਸਫਲਾ ਹੈ।
ਸਹਿਲਾ ਆਇਆ ਸੋਏ।
ਬਾਕੀ ਜਿਹੜੇ ਹੈ ਲਾਹੇ ਦੇ ਸਹਿਤ ਨਹੀਂ ਆਏ ਹੋਏ, ਆਪਣੇ ਜੀਵਨ ਨੂੰ ਵਿਅਰਥ ਹੀ ਚਲਾ ਚਲੇ ਜਾਂਦੇ ਆ ਗੁਜ਼ਾਰ ਕਰਕੇ। ਸਹਿਲਾ ਸਫਲਾ ਆਇਆ ਹੋਇਆ ਉਹਦਾ, ਸਹਿਤ ਪਰਮਾਰਥ ਦੇ ਲਾਹੇ ਦੇ ਆਇਆ ਹੋਇਆ ਹੈ ਉਹ ਪੁਰਖ।
ਮਹੱਲਾ ਤੀਜਾ। ਨਾ ਕਿਛ ਆਸਾ ਹੱਥ ਹੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਭਾਈ ਇਹ ਆਸਾ ਕਰਨੀ ਜੀਵ ਦੇ ਹੱਥ ਨਹੀਂ ਹੈ। ਇਹ ਜੀਵ ਮੈਂ ਆਸਾ ਨਾ ਕਰਾਂ, ਇਸ ਪ੍ਰਕਾਰ ਜਾਂ ਆਸਾ ਮੈਂ ਕਰਾਂ, ਇਹ ਜੀਵ ਦੇ ਅਧੀਨ ਨਹੀਂ ਹੈ ਕੁਝ ਪਲਪੱਗ ਹੋਣੇ ਕਰਕੇ।
ਕਿਉ ਨਿਰਾਸਾ ਹੋਏ।
ਅਤੇ ਨਿਰਾਸ਼ਾ ਹੋਣਾ ਵੀ ਇਹਦੇ ਹੱਥ ਨਹੀਂ ਹੈ। ਇਹ ਨਿਰਾਸ਼ਾ ਕਿਵੇਂ ਹੋ ਸਕਦਾ ਹੈ? ਨਾ ਤਾਂ ਆਸਾ ਦੇ ਹੱਥ ਹੈ ਵੀ ਇਹ ਜੀਵ ਨੂੰ ਮੈਂ ਚਿੰਬੜ ਜਾਵਾਂ, ਤੇ ਨਾ ਜੀਵ ਨੂੰ ਨਿਰਾਸ਼ਾ ਹੋਣ ਵਿੱਚ ਸ਼ਕਤੀ ਹੈ ਅਲਪੱਗ ਤੋਂ, ਇਹ ਨਿਰਾਸ਼ਾ ਕਿਵੇਂ ਹੋ ਸਕਦਾ ਹੈ?
ਕਿਆ ਕਰੇ ਇਹ ਬਪੜੀ,
ਅਤੇ ਜਿਹੜੇ ਬ੍ਰਹਮ ਗਿਆਨੀ ਉਹ ਸਭ ਕੁਝ ਵਾਹਿਗੁਰੂ ਦੇ ਹੱਥ ਜਾਣਦੇ ਹੈ। ਇਹ ਜਿਹੜੀ ਆਸ਼ਾ ਹੈ ਸੰਸਾਰ ਨੂੰ ਲੱਗੀ ਹੋਈ, ਬਪੜੀ ਤੁੱਛੇ ਕੀ ਵਿਗਾੜ ਸਕਦੀ ਹੈ ਬ੍ਰਹਮ ਬੇਤਿਆਂ ਦਾ, ਜਿਨ੍ਹਾਂ ਨਿਰਾਸ਼ੇ ਹੀ ਰਹਿਣਾ ਹੋਇਆ।
ਜਾਂ ਭੁਲਾਏ ਸੋਏ।
ਜਾਂ ਉਹ ਪਰਮੇਸ਼ਰ ਜੀਆਂ ਦੇ ਤਾਈਂ ਭਰਮ ਵਿੱਚ ਭੁਲਾ ਦਿੰਦਾ ਹੈ ਤਾਂ ਆਸ਼ਾ ਉਹਨਾਂ ਨੂੰ ਚਿੰਬੜ ਜਾਂਦੀ ਹੈ। ਜਦੋਂ ਪਰਮੇਸ਼ਰ ਨੂੰ ਭੁਲਾਏ ਹੋਏ ਜਿਹੜੇ ਜੀਵ ਹੈ ਉਹ ਆਸ਼ਾ ਵਿੱਚ ਲੱਗੇ ਹੋਏ ਆਵਾਗਾਉਣ 'ਚ ਪਏ ਰਹਿੰਦੇ ਹਨ।
ਪੌੜੀ ਤ੍ਰਿਗ ਜੀਵਨ,
ਜਿਹੜੇ ਭੁਲਾਏ ਹਨ ਉਹਨਾਂ ਨੂੰ ਆਸ਼ਾ ਚਿੰਬੜੀ ਰਹਿੰਦੀ ਹੈ।
ਪੌੜੀ ਤ੍ਰਿਗ ਜੀਵਨ ਸੰਸਾਰ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਪ੍ਰਕਾਰ ਹੈ ਜਿਉਣਾ ਇਹ ਸੰਸਾਰ ਦਾ, ਜੋ ਸੱਚੇ ਪਰਮੇਸ਼ਰ ਦੇ ਨਾਮ ਤੋਂ ਬਗੈਰ ਹਨ ਸੰਸਾਰ ਦੇ ਅੰਦਰ।
ਸੱਚੇ ਨਾਮ ਬਿਨ ਪ੍ਰਭ ਦਾਤਾ ਦਾਤਾਰ।
ਉਹ ਪ੍ਰਭੂ ਸਾਰੀਆਂ ਦਾਤਾਂ ਦੇ ਦੇਣ ਵਾਲਾ, ਨਾਮ ਦਾ ਦਾਤਾ, ਪ੍ਰੇਮ ਦਾ ਦਾਤਾ, ਬ੍ਰਹਮ ਗਿਆਨ ਦਾ ਦਾਤਾ, ਮੁਕਤੀ ਦਾ ਦਾਤਾ ਦਤਾਰ ਹੈ। ਦਾਤਾਂ ਦੇਣ ਵਾਲਾ ਪ੍ਰਭੂ ਸਮਰੱਥ।
ਨਿਹਚਲ ਇਹੋ ਧਨ,
ਇਹ ਅਚਲ ਧਨ ਹੈ ਜਿਹੜਾ ਨਾਮ ਦੀ ਦਾਤ ਪ੍ਰਾਪਤ ਹੋਣੀ ਹੈ ਸਤਸੰਗਤ ਦੇ ਵਿੱਚੋਂ, ਇਹ ਕਦੇ ਨਾ ਨਾਸ ਹੋਣ ਵਾਲਾ ਧਨ ਹੈ।
ਸਾਸ ਸਾਸ ਆਰਾਧੇ।
ਹੇ ਜੀਵ, ਸਵਾਸ ਸਵਾਸ ਜਿਹੜੇ ਰਾਤ ਦੇ ਹਨ ਉਹ ਜਨ ਪੁਰਖ ਉਜਲ ਹਨ, ਬਾਕੀ ਸਭ ਮੈਲ ਦੇ ਭਰੇ ਹੋਏ ਆ, ਵਾਸ਼ਨਾ ਦੀ ਮੈਲ ਦੇ।
ਨਿਰਮਲ ਸੋਏ ਜਨ, ਅੰਤਰਜਾਮੀ ਆਗਮ।
ਅੰਤਰਜਾਮੀ ਪਰਮੇਸ਼ਰ ਸ਼ਾਸਤਰਾਂ ਕਰਕੇ ਵੀ ਅਗੰਮ ਹੈ, ਮਨ ਦੇ ਸੰਕਲਪਾਂ ਵਿਕਲਪਾਂ ਦਾ ਵਿਸ਼ਾ ਨਹੀਂ, ਅਗੰਮ ਹੈ।
ਰਸਨਾ ਏਕ ਭਨ,
ਉਸ ਇੱਕ ਅਕਾਲ ਪੁਰਖ ਨੂੰ ਰਸਨਾ ਕਰਕੇ ਉਚਾਰ ਜੇ ਮਨ ਨਾਲ ਨਹੀਂ ਉਚਾਰਿਆ ਜਾਂਦਾ, ਪ੍ਰੀਤ ਰੂਪੀ ਰਸਨਾ ਨਾਲ, ਸੁਰਤ ਰੂਪੀ ਰਸਨਾ ਨਾਲ ਭਨ ਉਚਾਰਨਾ ਕਰ।
ਰਵ ਰਹਿਆ ਸਰਬੱਤ।
ਉਹ ਪਰਮੇਸ਼ਰ ਸਾਰਿਆਂ ਥਾਂ ਜੀ ਭਾਈ ਵਿਆਪਕ ਹੋ ਰਿਹਾ ਹੈ।
ਨਾਨਕ ਬਲ ਜਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਵਾਹਿਗੁਰੂ ਤੋਂ ਬਲਿਹਾਰ ਜਾਈਏ, ਕੁਰਬਾਨ ਜਾਈਏ।
ਵਾਹ ਵਾਹ ਸੱਚੇ ਪਾਤਸ਼ਾਹ,
ਇਉਂ ਭਾਈ ਜਪੋ ਸਾਰੇ, ਵਾਹ ਅਚਰਜ ਹੈ ਤੂੰ, ਵਾਹ ਧੰਨਵਾਦ ਹੈ ਸੱਚੇ ਪਾਤਸ਼ਾਹ ਤੇਰਾ।
ਤੂੰ ਸੱਚੀ ਨਾਈ।
ਤੂੰ ਆਪ ਸੱਚਾ ਹੈ, ਤੇਰੀ ਨਾਈ ਮਹਿਮਾ ਜਾਂ ਸਤਨਾਮ ਰੂਪੀ ਆਵਾਜ਼ ਇਹ ਸੱਚੀ ਹੈ।
ਸ਼ਲੋਕ ਮਹੱਲਾ ਪਹਿਲਾ। ਸਰਵਰ ਹੰਸ ਧੁਰੇ ਹੀ ਮੇਲਾ।
ਜਿਸ ਪ੍ਰਕਾਰ ਸਾਧ ਸੰਗਤ ਜੀ ਦ੍ਰਿਸ਼ਟਾਂਤ ਗੁਰੂ ਸਾਹਿਬ ਦਿੰਦੇ ਹਨ, ਪਹਿਲੇ ਪਾਤਸ਼ਾਹ ਜੀ ਦਾ ਸ਼ਲੋਕ ਹੈ, ਹਜ਼ੂਰ ਉਚਾਰਦੇ ਹਨ, ਸਰਬਰ ਸੰਸ ਧੁਰੇ ਹੀ ਮੇਲਾ, ਮਾਨ ਸਰੋਵਰ ਤੇ ਹੰਸਾਂ ਦਾ ਧੁਰ ਤੋਂ ਮੇਲਾ ਮਹਾਰਾਜ ਨੇ ਬਣਾਇਆ ਹੋਇਆ ਆਦਿ ਤੋਂ ਹੀ।
ਖਸਮੈ ਏਵੈ ਭਾਣਾ।
ਇਹ ਖਸਮ ਅਕਾਲ ਪੁਰਖ ਨੂੰ ਇਸ ਪ੍ਰਕਾਰ ਭਾਉਂਦਾ ਹੀ ਹੈ ਭਾਈ।
ਸਰਵਰ ਅੰਦਰ ਹੀਰਾ ਮੋਤੀ,
ਮਾਨ ਸਰੋਵਰ ਵਿੱਚ ਹੀਰੇ ਹੁੰਦੇ ਹਨ, ਮੋਤੀ ਆਦਿਕ ਹੁੰਦੇ ਹਨ।
ਸੋ ਹੰਸਾਂ ਕਾ ਖਾਣਾ।
ਉਹ ਹੰਸਾਂ ਦੀ ਉਹ ਖੁਰਾਕ ਹੁੰਦੀ, ਉਹ ਖਾਣਾ ਕਰਦੇ ਹਨ।
ਬਗਲਾ ਕਾਗ ਨਾ ਰਹੀ ਸਰਵਰ,
ਅਤੇ ਬਗਲੇ ਤੇ ਕਾਂ ਜਿਹੜੇ ਹੈ ਇਹ ਵੀ ਮਾਨ ਸਰੋਵਰ ਤੇ ਚਲੇ ਤਾਂ ਜਾਂਦੇ ਹੈ, ਪਰ ਉੱਥੇ ਉਹ ਰਹਿ ਨਹੀਂ ਸਕਦੇ ਹਨ।
ਜੇ ਹੋਵੈ ਅਤ ਸਿਆਣਾ।
ਭਾਵੇਂ ਅਤਿਅੰਤ ਬਗਲਾ ਸਮਾਧੀ ਲਾਉਣ 'ਚ ਸਿਆਣਾ ਹੋਵੇ ਤੇ ਕਾਂ ਕਿਸੇ ਨੂੰ ਇੱਟ ਚੱਕਦੇ ਨੂੰ ਵੇਖਣ 'ਚ ਸਿਆਣਾ ਹੋਵੇ ਬੇਅੰਤ।
ਉਹਨਾਂ ਰਿਜ਼ਕ ਨਾ ਪਾਇਓ ਉਥੈ,
ਪਇਓ ਵੀ ਹੈ ਪਾਠ ਕਿਸੇ ਪੋਥੀ 'ਚ ਕਿ ਨਹੀਂ।
ਉਹਨਾਂ ਰਿਜ਼ਕ ਨਾ ਪਇਓ ਉਥੈ,
ਉਹਨਾਂ ਵਾਸਤੇ ਰਿਜ਼ਕ ਰੋਜੀ ਜਿਹੜੀ ਹੈ ਉਹ ਥਾਂ ਵਿੱਚ ਮਾਨ ਸਰੋਵਰ ਤੇ ਨਹੀਂ ਉਹਨਾਂ ਦੀ ਪਈ ਹੈ।
ਉਹਨਾਂ ਹੋਰੋ ਖਾਣਾ।
ਉਹਨਾਂ ਨੇ ਕਾਂ ਨੇ ਤਾਂ ਬਿਸ਼ਟਾ ਹੀ ਫਰੋਲਣਾ ਹੈ ਅਤੇ ਬਗਲੇ ਨੇ ਡੱਡਾਂ ਮੱਛੀਆਂ ਹੀ ਪਕੜਨੀਆਂ, ਉਹ ਖੁਰਾਕ ਉਹਨਾਂ ਦੀ ਵੱਖੋ ਵੱਖਰੀ ਹੈ, ਹੋਰ ਹੀ ਖਾਣਾ ਹੈ, ਉਹ ਨਹੀਂ ਮਾਨ ਸਰੋਵਰ ਤੇ ਰਹਿ ਸਕਦੇ।
ਸੱਚ ਕਮਾਣੈ ਸੱਚੋ ਪਾਈਐ,
ਇਸੇ ਪ੍ਰਕਾਰ ਪੜ੍ਹੋ ਆਦਿ ਤੋਂ।
ਸਰਵਰ ਹੰਸ ਧੁਰੇ ਹੀ ਮੇਲਾ।
ਸਤਿਗੁਰੂ ਸਾਹਿਬ ਜੀ ਮਾਨ ਸਰੋਵਰ ਹਨ ਸਾਧ ਸੰਗਤ ਜੀ, ਅਤੇ ਹੰਸ ਗੁਰਸਿੱਖ ਹਨ, ਅਤੇ ਤੱਤਵੇਤੇ ਜਿਹੜੇ ਹੰਸਾਂ ਦੀ ਨਿਆਈ ਹੈ, ਬ੍ਰਹਮ ਜੋ ਮਾਨ ਸਰੋਵਰ ਦੀ ਨਿਆਈ ਹੈ, ਧੁਰ ਆਦਿ ਤੋਂ ਹੀ ਇਹਨਾਂ ਦਾ ਮਿਲਾਪ ਹੈ।
ਖਸਮੈ ਏਵੈ ਭਾਣਾ।
ਇਹ ਮੇਰੇ ਵਾਹਿਗੁਰੂ ਨੇ ਇਸ ਤਰ੍ਹਾਂ ਭਾਉਂਦਾ ਹੈ।
ਸਰਵਰ ਅੰਦਰ ਹੀਰਾ ਮੋਤੀ,
ਮਾਨ ਸਰੋਵਰ ਗੁਰਾਂ ਦੇ ਅੰਦਰ ਹੀਰਾ ਨਾਮ ਹੈ, ਮੋਤੀ ਵਿਰਾਗ ਹੈ, ਤਰ ਤੀਬਰ ਤਰ ਤਮ ਵਿਰਾਗ ਜਿਹੜਾ ਹੈ ਮੋਤੀ ਮੁਕਤੀ ਰੂਪ ਹੈ।
ਸੋ ਹੰਸਾਂ ਕਾ ਖਾਣਾ।
ਉਹ ਹੰਸ ਤੱਤ ਵੇਤਿਆਂ ਦਾ ਗੁਰਸਿੱਖਾਂ ਦੀ ਇਹ ਖੁਰਾਕ ਹੈ।
ਬਗਲਾ ਕਾਗ ਨਾ ਰਹੀ ਸਰਵਰ,
ਬਗਲਾ ਜਿਹੜਾ ਦੰਭੀ ਆਦਮੀ ਹੈ, ਉੱਤੋਂ ਚਿੱਟੇ ਲੀੜੇ ਪਾਏ ਹੈ ਤੇ ਅੰਦਰੋਂ ਪਰਾਏ ਘਰਾਂ ਨੂੰ ਤੱਕਣ ਵਾਲਾ ਹੈ। ਉਹ ਸਤਿਗੁਰੂ ਰੂਪੀ ਮਾਨ ਸਰੋਵਰ ਤੇ ਬ੍ਰਹਮ ਰੂਪੀ ਮਾਨ ਸਰੋਵਰ 'ਚ ਕੀ ਸਥਿਤ ਰਹਿਣਾ ਸੀ ਉਸ ਸਮੇਂ।
ਜੇ ਹੋਵੈ ਅਤ ਸਿਆਣਾ।
ਤੇ ਕਾਗ ਜਿਹੜਾ ਕਾਂ ਕਾਲਾ ਹੁੰਦਾ ਅੰਦਰੋਂ ਬਾਹਰੋਂ, ਜਿਹੜੇ ਪਰਾਈ ਨਿੰਦਿਆ ਰੂਪੀ ਬਿਸ਼ਟਾ ਖਾਣ ਵਾਲੇ ਕਾਂ ਹਨਗੇ, ਉਹ ਦੋਵੇਂ ਗੁਰੂ ਮਾਨ ਸਰੋਵਰ ਤੇ ਬ੍ਰਹਮ ਰੂਪੀ ਮਾਨ ਸਰੋਵਰ ਤੇ ਸਥਿਤ ਨਹੀਂ ਹੋ ਕੇ ਰਹਿ ਸਕਦੇ, ਦੰਭੀ ਆਦਮੀ ਤੇ ਪਾਪੀ ਆਦਮੀ।
ਜੇ ਹੋਵੈ ਅਤ ਸਿਆਣਾ।
ਭਾਵੇਂ ਚਾਰ ਵੇਦ ਪੜ੍ਹਿਆ ਹੋਵੇ, ਛੇ ਸ਼ਾਸਤਰ ਪੜ੍ਹਿਆ ਹੋਵੇ, ਅਤਿਅੰਤ ਸ਼ਾਸਤਰ ਗਿਆਨ ਦੇ ਵਿੱਚ ਸਿਆਣਾ ਵੀ ਹੋਵੇ,
ਉਹਨਾਂ ਰਿਜਕ ਨਾ ਪਇਓ ਉਥੈ।
ਉਹ ਜਿਹੜਾ ਦੰਭੀ ਆਦਮੀ ਹੈ ਉਹਨਾਂ ਦੀ ਰੋਜੀ ਨਹੀਂ ਉੱਥੇ ਮਹਾਰਾਜ ਸਾਨ ਪਾਉਣਾ ਕੀਤੀ।
ਉਹਨਾਂ ਹੋਰੋ ਖਾਣਾ।
ਉਹ ਨਿੰਦਕਾਂ ਤਾਂ ਬਿਸ਼ਟਾ ਰੂਪੀ ਨਿੰਦਿਆ ਰੂਪੀ ਬਿਸ਼ਟਾ ਹੀ ਫਰੋਲਣਾ ਹੈ। ਇਸ ਪ੍ਰਕਾਰ ਦੇ ਪਾਪੀ ਆਦਮੀ ਕਾਂ ਦੀ ਨਿਆਈ ਜਿਹੜੇ ਹੈ, ਤੇ ਬਗਲੇ ਜਿਹੜੇ ਹੈ ਪਰਾਈਆਂ ਇਸਤਰੀਆਂ ਰੂਪੀ ਡੱਡਾਂ ਹੀ ਉਹਨਾਂ ਨੂੰ ਫੜਨੀਆਂ, ਉਹਨਾਂ ਦੀ ਖੁਰਾਕ ਹੀ ਹੋਰ ਹੈ।
ਸੱਚ ਕਮਾਣੈ ਸੱਚੋ ਪਾਈਐ।
ਜਿਹੜਾ ਸੱਚ ਨਾਮ ਦੀ ਕਮਾਈ ਕਰਦੇ ਹੈ ਗੁਰਸਿੱਖ, ਉਹ ਸੱਚੇ ਸੁੱਖ ਨੂੰ ਪਾਈਐ ਪਾਉਂਦੇ ਹਨ।
ਕੂੜੈ ਕੂੜਾ ਮਾਣਾ।
ਜਿਹੜੇ ਪੁਰਖ ਝੂਠ ਬੋਲਦੇ ਐ, ਝੂਠੀਆਂ ਕਰਤੂਤਾਂ ਕਰਦੇ ਐ, ਕੂੜੇ ਮੰਤਰ ਜੰਤਰ ਕਰਦੇ ਐ, ਉਹਨਾਂ ਨੂੰ ਅੰਤ ਨੂੰ ਪ੍ਰੇਤ ਹੀ ਬਣਨਾ ਪੈਂਦਾ। ਕੂੜਿਆਂ ਦਾ ਕੂੜਾ ਹੀ ਮਾਣ ਹੈ। ਕੂੜ ਕੀ ਹੈ? ਨਰਕ। ਕੁਫਰ ਗੋਏ ਕੁਫਰਾਣਾ ਪਿਆ ਦੱਜ ਸੀ। ਉਹ ਨਰਕ ਦੀ ਪ੍ਰਾਪਤੀ ਰੂਪ ਉਹਨਾਂ ਨੂੰ ਮਾਣ ਪ੍ਰਾਪਤ ਹੁੰਦਾ, ਝੂਠਾ ਹੀ ਉਹਨਾਂ ਦਾ ਮਾਣ ਹੈ। ਜੇ ਕੋਈ ਦੁਨੀਆ ਦੇ ਚਾਰ ਲੋਕ ਮਿਲ ਕੇ ਕਰਦੇ ਆ ਵੀ ਸਾਡੇ ਮੁੰਡੇ ਨੂੰ ਹੱਥ ਹੌਲਾ ਕਰ ਦਿੰਦਾ, ਤਾਗਾ ਤਵੀਤ ਕਰ ਦਿੰਦਾ, ਬਾਬਾ ਜੀ ਦਵਾਈ ਦਮਲ ਦੇ ਦਿੰਦਾ, ਇਸ ਪ੍ਰਕਾਰ ਕੂੜਿਆਂ ਦਾ ਝੂਠਾ ਹੀ ਮਾਣ ਹੈ।
ਨਾਨਕ ਤਿਨ ਕਉ ਸਤਿਗੁਰ ਮਿਲਿਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦੇ ਤਾਂ ਹੀ ਸਤਿਗੁਰੂ ਅੰਤਰਜਾਮੀ ਮਿਲੇ ਹਨ,
ਜਿਨ੍ਹਾਂ ਧੁਰੇ ਪਿਆ ਪਰਵਾਣਾ।
ਜਿਨ੍ਹਾਂ ਦੇ ਧੁਰੋਂ ਆਦਿ ਤੋਂ ਨਿਸ਼ਕਾਮ ਕਰਮਾਂ ਦਾ ਪਰਵਾਨਾ ਲਿਖ ਕੇ ਪਿਆ ਹੋਇਆ ਮੱਥੇ ਤੇ, ਜਿਨ੍ਹਾਂ ਦੇ ਧੁਰੋਂ ਹੀ ਮਹਾਰਾਜ ਸਾਹਿਬ ਜੀ ਨੇ ਆਪਦੀ ਭਾਵ ਭਗਤੀ ਦੀ ਪ੍ਰਵਾਨਗੀ ਦੇ ਦਿੱਤੀ ਹੈ, ਉਹ ਪ੍ਰਵਾਨ ਪਏ ਹਨ। ਪਿਛਲੇ ਜਨਮ 'ਚ ਨਿਸ਼ਕਾਮ ਕਰਮ ਕੀਤੇ ਹੈ, ਇਸ ਜਨਮ 'ਚ ਵਾਹਿਗੁਰੂ ਦੀ ਪ੍ਰਾਪਤੀ ਰੂਪ ਪ੍ਰਵਾਨਗੀ ਉਹਨਾਂ ਨੂੰ ਮਿਲੀ ਹੈ।
ਸਾਹਿਬ ਮੇਰਾ ਉਜਲਾ।
ਇੱਥੇ ਮਹੱਲਾ ਪਹਿਲਾ ਹੈ ਜਾਂ ਤੀਜਾ ਹੈ ਜਾਂ ਊਂ ਹੀ ਨਹੀਂ ਹੈ, ਦੱਸੋ। ਮਹੱਲਾ ਤਾਂ ਨਹੀਂ ਕੋਈ, ਏਕ ਹੀ ਹੈ। ਚਲੋ,
ਸਾਹਿਬ ਮੇਰਾ ਉਜਲਾ।
ਮਹੱਲਾ ਤੀਜਾ ਕਈਆਂ ਬੀੜਾਂ 'ਚ ਲਿਖਿਆ ਹੁੰਦਾ ਹੈ, ਕਿਸੇ ਪੋਥੀ 'ਚ ਹੈ ਤਾਂ ਨਹੀਂ ਮਹੱਲਾ ਤੀਜਾ ਇੱਥੇ? ਚੰਗਾ ਜੀ, ਠੀਕ ਹੈ।
ਮਹੱਲਾ ਪਹਿਲਾ।
ਕੀ ਬੋਲਦੇ ਆ?
ਸਾਹਿਬ ਮੇਰਾ
ਕਈਆਂ ਬੀੜਾਂ 'ਚ ਤੀਜਾ ਹੁੰਦਾ ਹੈ, ਇੱਥੇ ਇਹਨਾਂ ਦੇ ਪਹਿਲਾ ਛਪਿਆ ਹੈ, ਇਸ ਰੂਪ ਦੇ ਵਿੱਚ ਅੰਗ ਹੀ ਦਿੱਤਾ ਹੋਇਆ ਹੈ ਤੇ ਮਹੱਲਾ ਨਹੀਂ ਹੈ। ਹਾਂ,
ਸਾਹਿਬ ਮੇਰਾ ਉਜਲਾ।
ਸਾਹਿਬ ਮੇਰਾ ਉਜਲਾ, ਸ੍ਰੀ ਕਰਤਾਰਪੁਰ ਸਾਹਿਬ ਦੇ ਵਿੱਚ ਇੱਥੇ ਸ਼ਾਇਦ ਤੀਜਾ ਮਹੱਲਾ ਛਪਿਆ ਹੋਇਆ ਹੈ ਅਤੇ ਇਹ ਮਹੱਲਾ ਪਹਿਲਾ ਜਿਹੜਾ ਹੈ ਇਹ ਕਿਸੇ ਬੀੜ ਦਾ ਹੋਰ ਭੇਦ ਸਮਝਣਾ ਲਿਖਿਆ ਹੋਇਆ ਹੈ, ਇਹ ਅੰਗ ਹੀ ਹੈ ਇੱਕ ਸਮਝਣਾ।
ਸਾਹਿਬ ਮੇਰਾ ਉਜਲਾ।
ਆ ਭਾਈ ਗੁਰਮੁਖ ਚੰਗੀ ਤਰ੍ਹਾਂ ਰੁਮਾਲ ਠੀਕ ਕਰਕੇ।
ਸਾਹਿਬ ਮੇਰਾ ਉਜਲਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸਾਹਿਬ ਜੋ ਪਰਮੇਸ਼ਰ ਹੈ ਸਾਡਾ, ਮਹੱਲਾ ਤੀਜਾ ਪ੍ਰਤੀਤ ਹੁੰਦਾ ਹੈ, ਕਿਉਂਕਿ ਚਾਲ ਤੀਜੇ ਪਾਤਸ਼ਾਹ ਦੀ ਬਾਣੀ ਦੀ ਹੈ। ਹਾਂਜੀ।
ਸਾਹਿਬ ਮੇਰਾ ਉਜਲਾ,
ਸਾਹਿਬ ਜੋ ਅਕਾਲ ਪੁਰਖ ਹੈ ਉਹ ਮੇਰਾ ਉਜਲ ਸਰੂਪ ਹੈ, ਸੱਚੇ ਆਨੰਦ ਸਰੂਪ।
ਜੇ ਕੋ ਚਿੱਤ ਕਰੇ,
ਜੇ ਕੋਈ ਭਾਈ ਚਿੱਤ ਦੀ ਬਿਰਤੀ ਨੂੰ ਲਾਉਣਾ ਕਰੇ ਉਸ ਨੂੰ ਉਸ ਦੀ ਪ੍ਰਾਪਤੀ ਹੁੰਦੀ ਹੈ।
ਨਾਨਕ ਸੋਈ ਸੇਵੀਐ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਪਰਮੇਸ਼ਰ ਦਾ ਸੇਵਨ ਕਰੀਏ ਜੋ ਸਦਾ ਸਦਾ ਦਾਤ ਦੇ ਦੇਣ ਵਾਲਾ ਹੈ।
ਸਦਾ ਸਦਾ ਜੋ ਦੇ, ਨਾਨਕ ਸੋਈ ਸੇਵੀਐ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਪਰਮੇਸ਼ਰ ਦਾ ਫੇਰ ਕਹਿੰਦੇ ਨੇ ਸੇਵਨ ਕਰੀਏ, ਭਜਨ ਕਰੀਏ।
ਜਿਤ ਸੇਵਿਐ ਦੁਖ ਜਾਏ।
ਜਿਸ ਵਾਹਿਗੁਰੂ ਦਾ ਸੇਵਨ ਭਜਨ ਕਰਨੇ ਕਰਕੇ ਜੰਮਣ ਮਰਨ ਦਾ ਦੁੱਖ ਚਲਿਆ ਜਾਵੇ।
ਆਵਣ ਵੰਜਨ ਗੁਣ ਰਵਹਿ,
ਹਾਂਜੀ,
ਅਵਗੁਣ ਵੰਜਨ ਗੁਣ ਰਵਹਿ।
ਉਹਦੇ ਔਗਣ ਵੰਜਣ ਚਲੇ ਜਾਂਦੇ ਹਨ। ਔਗਣ ਜੋ ਮਹਾਰਾਜ ਸਾਹਿਬ ਦੇ ਗੁਣਾਂ ਨੂੰ ਰਵਾ ਉਚਾਰਨ ਕਰਦਾ ਹੈ,
ਮਨ ਸੁਖ ਵਸੈ ਆਏ।
ਉਹਦੇ ਮਨ 'ਚ ਸੁਖ ਪਰਮੇਸ਼ਰ ਦਾ ਬ੍ਰਹਮਾਨੰਦ ਸੁਖ ਆ ਕੇ ਵਸ ਜਾਂਦਾ, ਨਾਮ ਦਾ ਸੁਖ ਆ ਵਸਦਾ ਹੈ।
ਪੌੜੀ ਆਪੇ ਆਪ ਵਰਤਦਾ,
ਇਹ ਵਾਰ ਦੀ ਸਮਾਪਤੀ ਕਰਦੇ ਹੋਏ ਸਤਿਗੁਰੂ ਜੀ ਕਹਿੰਦੇ ਹਨ, ਆਪੇ ਆਪ ਆਪਣਾ ਆਪ ਰੂਪ ਹੋ ਕੇ ਭਾਈ ਸਾਰਿਆਂ 'ਚ ਵਰਤ ਰਿਹਾ ਹੈ।
ਆਪ ਤਾੜੀ ਲਾਈਅਨ,
ਆਪ ਹੀ ਜਿਸ ਵਕਤ ਮਹਾਂਪਰਲੋਂ ਕਰ ਲਈ ਸੀ, ਤਾੜੀ ਸਮਾਧੀ ਲਾਉਣਾ ਕੀਤੀ ਸੀ,
ਆਪੇ ਹੀ ਉਪਦੇਸ਼ ਦਾ,
ਆਪੇ ਆਪ
ਆਪੇ ਆਪ ਵਰਤਦਾ।
ਆਪੇ ਸਰਗੁਣ ਸਰੂਪ ਹੋ ਕੇ ਆਪਣਾ ਆਪ ਜੀਵ ਜੀਵ ਇਸ ਭੇਦ ਰੂਪ ਹੋ ਕੇ ਆਪੇ ਵਰਤ ਰਿਹਾ ਹੈ।
ਆਪ ਤਾੜੀ ਲਾਈਅਨ,
ਆਪ ਹੀ ਸਮਾਧੀ ਲਾ ਕੇ ਨਿਰਵਿਕਲਪ ਸਰੂਪ ਦੇ ਵਿੱਚ ਲੀਨ ਨਿਰਗੁਣ ਸਰੂਪ ਕਹਾਉਂਦਾ ਹੈ।
ਆਪੇ ਹੀ ਉਪਦੇਸ਼ ਦਾ।
ਆਪ ਹੀ ਸਤਿਗੁਰੂ ਰੂਪ ਹੋ ਕੇ ਉਪਦੇਸ਼ ਦਿੰਦਾ ਹੈ।
ਗੁਰਮੁਖ ਪਤੀਆਈਅਨ,
ਇਹ ਗੁਰਮੁਖ ਜਿਹੜੇ ਅਧਿਕਾਰੀ ਆ ਉਹਨਾਂ ਨੂੰ ਪ੍ਰਤੀਤ ਆ ਗਈ ਹੈ, ਪ੍ਰਤੀਤ ਗਿਆ, ਚਿੱਤ ਉਹਨਾਂ ਮੰਨ ਗਿਆ ਹੈ।
ਇਕ ਆਪੇ ਉਜੜ ਪਾਇਨ,
ਇੱਕ ਜਿਹੜੇ ਮਨਮੁਖ ਹਨ ਉਹਨਾਂ ਨੂੰ ਸੰਸਾਰ ਦੀ ਉਜਾੜ ਵਿੱਚ ਪਾ ਦਿੱਤਾ ਹੈ।
ਇਕ ਭਗਤੀ ਲਾਇਨ।
ਇੱਕ ਜਿਹੜੇ ਗੁਰਮੁਖਾਂ ਨੇ ਉਹਨਾਂ ਨੂੰ ਭਾਵ ਭਗਤੀ 'ਚ ਲਾਉਣਾ ਕੀਤਾ ਹੈ।
ਜਿਸ ਆਪ ਬੁਝਾਏ ਸੋ ਬੁਝਸੀ,
ਇਸ ਵਿਚਾਰ ਨੂੰ ਜਿਸ ਨੂੰ ਗੁਰਾਂ ਦੁਆਰਾ ਆਪ ਬੁਝਾਏ ਸਮਝਾਉਂਦਾ ਹੈ, ਉਹ ਪਿੱਛੇ ਸਮਝਦੇ ਸੀ, ਜਿਹਨੂੰ ਹੁਣ ਸਮਝਾਉਂਦਾ ਉਹ ਬੁੱਝਦਾ ਹੈ, ਅੱਗੇ ਨੂੰ ਜਿਸ ਨੂੰ ਬੁਝਾਵੇਗਾ ਸੋ ਬੁੱਝਸੀ, ਸਮਝੇਗਾ।
ਆਪੇ ਨਾਏ ਲਾਈਅਨ।
ਆਪ ਹੀ ਸਤਿਗੁਰੂ ਰੂਪ ਹੋ ਕੇ ਅੰਮ੍ਰਿਤ ਨਾਮ ਦੇ ਚ ਲਾਉਣਾ ਕੀਤਾ ਹੈ।
ਨਾਨਕ ਨਾਮ ਧਿਆਈਐ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਭਾਈ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ
ਕਰੀਏ।
ਸੱਚੀ ਵਡਿਆਈ।
ਇਸ ਪ੍ਰਕਾਰ ਸੱਚੀ ਵਡਿਆਈ ਹੋਵੇਗੀ, ਸੱਚੀ ਵਡਿਆਈ ਸਰੂਪ ਦੀ ਪ੍ਰਾਪਤੀ ਰੂਪ ਹੋਵੇਗੀ।
ਵਾਹ ਵਾਹ ਸੱਚੇ ਪਾਤਸ਼ਾਹ,
ਵਾਹ ਅਚਰਜ ਹੈ ਤੂੰ, ਵਾਹ ਬਸਮਾਦ ਰੂਪ ਹੈ ਸੱਚੇ ਪਾਤਸ਼ਾਹ।
ਤੂੰ ਸੱਚੀ ਨਾਈ।
ਤੂੰ ਸੱਚਾ ਹੈ ਆਪ, ਤੇਰੀ ਨਾਈ ਮਹਿਮਾ ਸੱਚੀ ਹੈ। ਇਹ ਸਾਧ ਸੰਗਤ ਜੀ ਤੁਕਾਂ ਹਰੇਕ ਪੌੜੀ ਦੀਆਂ 5 ਤੁਕਾਂ ਹਨ। ਛੇਵੇਂ ਪਾਤਸ਼ਾਹ ਜੋ ਧੁਨ ਲਿਖੀ ਹੈ, ਜੋਧੇ ਵੀਰਾ ਪੂਰਵਾਣੀ ਕੀ ਧੁਨੀ, ਉਦੋਂ ਆਗਿਆ ਦਿੱਤੀ ਹੈ ਭਾਈ ਇਹ ਰਹਾਉ ਦੀ ਤੁਕ ਵਾਹ ਵਾਹ ਸੱਚੇ ਪਾਤਸ਼ਾਹ ਹਰੇਕ ਪੌੜੀ ਦੇ ਮਗਰੋਂ ਪੜ੍ਹਿਆ ਕਰਿਓ। 5 ਤੁਕੀਆਂ ਪੌੜੀਆਂ ਜਿਹੜੀਆਂ ਹੈ, ਇਸ ਦੇ ਪਹਿਲਾਂ ਭਾਵੇਂ ਨੰਨਿਆਂ ਦੇ ਨਾਲ ਆਉਣ ਪੌੜੀਆਂ 4 ਤੁਕਾਂ ਤੇ ਮਗਰਲੀ ਬਿਹਾਰੀ ਨਾਲ ਈੜੀ ਵਾਲੀ ਆਉਂਦੀ ਹੈ। ਇਸ ਕਰਕੇ ਧੁਨ 6 ਤੁਕੀ ਸੀ ਮਹਾਰਾਜ ਸਾਹਿਬ ਛੇਵੇਂ ਪਾਤਸ਼ਾਹ ਨੇ ਜਿਹੜੀ ਲਿਖਾਈ ਹੈ ਤੇ ਆਗਿਆ ਦਿੱਤੀ ਹੈ। ਜਿਹੜਾ ਭਾਈ ਗੁਰੂ ਸਾਹਿਬ ਦੀ ਆਗਿਆ ਨਾ ਮੰਨੇਗਾ ਗੁਰੂ ਕਾ ਦੇਣਦਾਰ ਹੋਵੇਗਾ। ਸਤਿਗੁਰੂ ਮਹਾਰਾਜ ਸਾਹਿਬ ਦੀ ਆਗਿਆ ਗੁਰਸਿੱਖੋ ਜ਼ਰੂਰ ਮੰਨਣੀ ਹੈ। ਜਿਵੇਂ ਛੇਵੇਂ ਪਾਤਸ਼ਾਹ ਨੇ ਆਗਿਆ ਕੀਤੀ ਹੈ ਧੁਨਾਂ ਲਿਖਣ ਵੇਲੇ, ਉਸ ਆਗਿਆ ਦੇ ਤਾਈਂ ਜਿਹੜਾ ਨਾ ਮੰਨੇਗਾ, ਇੱਕ ਵਾਰੀ ਪਹਿਲਾਂ ਤੁਕ ਲਿਖੀ ਹੈ ਪੰਜਵੇਂ ਪਾਤਸ਼ਾਹ ਨੇ ਤੇ ਛੇਵੇਂ ਪਾਤਸ਼ਾਹ ਨੇ ਆਗਿਆ ਦਿੱਤੀ ਵੀ ਵਾਰ ਵਾਰ ਇਹ 21 ਪੌੜੀਆਂ ਹਨ, 21 ਪੌੜੀਆਂ ਤੇ ਪੜ੍ਹਨੀ ਹੈ। ਇਹ ਸਤਿਗੁਰੂ ਦੀ ਆਗਿਆ ਹੈ। ਇਹ ਇੱਥੇ ਵਾਰ ਸਮਾਪਤ ਹੋਈ ਹੈ।
ਸੁੱਧ।
ਇਹ ਸੁੱਧ ਕੀਤੀ ਹੋਈ ਬਾਣੀ ਹੈ, ਕੋਈ ਕਲਮ ਨਾ ਉਠਾਵੇ ਇਸ ਦੇ ਉੱਤੇ। ਇਸ ਨੂੰ ਪੜ੍ਹ ਕੇ ਹੀ ਨਾ ਛੱਡ ਦਿਓ, ਸੁੱਧ ਕਰੋ, ਖਬਰ ਕਰੋ, ਫਿਰ ਤੁਹਾਡੇ ਹਿਰਦੇ ਨੂੰ ਸੁੱਧ ਕਰ ਦੇਵੇਗੀ। ਸੁੱਧ ਹਿਰਦੇ ਹੋਣੇ ਕਰਕੇ ਸੁੱਧ ਸਰੂਪ ਦੀ ਪ੍ਰਾਪਤੀ ਹੋਵੇਗੀ। ਇਸ ਪ੍ਰਕਾਰ ਇਹ ਸੁੱਧ ਬਾਣੀ ਕੀਤੀ ਹੋਈ ਹੈ। ਤੁਕ ਫੇਰ ਪੜ੍ਹਦੇ ਹੋ, ਜਿਸ ਆਪ ਨਾਨਕ ਨਾਉ
ਧਿਆਈਐ, ਨਾਨਕ ਨਾਮ ਧਿਆਈਐ, ਸੱਚੀ ਵਡਿਆਈ।
ਆਈਐ ਸੱਚੀ ਵਡਿਆਈ।
ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ ਸੁਧ।
ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ ਸੁਧ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।